ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ, ਇਹਨਾਂ ਦੇ ਜਦੋਂ ਵਿਚਾਰ ਸੁਣੇ, ਮੈਂ ਫਿਰ ਗੱਲ ਕਰਨ ਲੱਗਾ, ਇਹਨਾਂ ਦੇ ਵਿਚਾਰ ਸ਼ੀਤਲ, ਜਿਵੇਂ ਜਲ ਹੁੰਦਾ ਨਾ, ਠੰਡਾ ਜਲ, ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉੱਤੇ ਪਾ ਦੀ, ਅੱਗ ਦੇ ਉੱਤੇ ਪਾ ਦੀ, ਜੋ ਜਲ ਤੇ ਠੰਡਕ ਪਹੁੰਚਾ ਦਿੰਦਾ ਨਾ, ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ। ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ, ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ, ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਕੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ, ਕਿਉਂਕਿ ਇਹ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਆ।
ਕਿ ਸਾਂਝੀਵਾਲਤਾ ਤੌਰ ਤੇ ਅਸੀਂ ਮੈਸੇਜ ਦੇਣ ਨੂੰ ਇੱਥੇ ਪਹੁੰਚੇ ਹੈਗੇ ਆ, ਉਹਨਾਂ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਿ ਸਾਂਝੀਵਾਲਤਾ ਲੈ ਕੇ ਆਪਣੇ ਕਿਤੇ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਜਾਂ ਇਹੋ ਜਿਹੀ ਤਾਕਤਾਂ ਕਿਤੇ ਨਾ ਕਿਤੇ ਹੈਗੀਆਂ ਨੇ ਜਿਹੜੀ ਆਪਣੇ ਇਸ ਚੀਜ਼?
ਦੇਖੋ ਜੀ, ਕਿ ਹੈ ਬਹੁਤ ਲੋਕਾਂ ਦਾ ਇਹ ਕੰਮ ਹੈ ਕਿ ਨਫ਼ਰਤ ਦਾ ਬੀਜ ਬੋ ਕੇ ਉਹ ਆਪਣੀਆਂ ਦੁਕਾਨਾਂ ਸਜਾਉਣੀਆਂ ਚਾਹੁੰਦੇ ਨੇ, ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ, ਅਸੀਂ ਉਹ ਨਫ਼ਰਤ ਦੇ ਬੀਜ ਜੜ੍ਹੋਂ ਪੁੱਟ ਦਾਂਗੇ। ਅਸੀਂ ਸਿਰਫ ਪਿਆਰ ਦਾ ਸੰਦੇਸ਼ਾ ਲੈ ਕੇ ਆਏ ਹਾਂ, ਅਸੀਂ ਇਨਸਾਨੀਅਤ ਦਾ ਸੰਦੇਸ਼ਾ ਲੈ ਕੇ ਆਏ ਹਾਂ, ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜ੍ਹਾਂ ਅਸੀਂ ਮੁੱਢ ਤੋਂ ਪੁੱਟ ਦਾਂਗੇ।
ਤੇ ਜੀ ਗੌਰਵ ਜੀ, ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ, ਤੇ ਕੀ ਕਰ ਰਹੇ ਹੋ ਅੱਜ ਦੇ ਇਸ ਦਿਨ ਦੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ Masih ਦੀ। ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋਲ ਆਏ ਨੇ, ਜਿਨ੍ਹਾਂ ਦੇ ਵਿੱਚ ਸਾਡੇ ਜੱਜ ਸਾਹਿਬ ਵੀ ਸਾਡੇ ਕੋਲ ਖੜੇ ਨੇ, ਸਾਡੇ ਹਰਪ੍ਰੀਤ ਜੀ, ਸਾਡੇ ਭਾਈ ਸਾਹਿਬ, ਵੱਡੇ ਭਰਾ ਸਾਡੇ ਸਾਰੇ ਖੜੇ ਨੇ। ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਦੇਖੋ, ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ, ਵੱਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ। ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਹਾਂ, ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਅੱਜ ਦੇਖੋ ਤੁਸੀਂ, ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ, ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ। ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਾਨਵਤਾ ਦੇ ਲਈ ਕੰਮ ਕੀਤਾ ਜਾਂਦਾ ਵਾ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਲੋਕ ਹਾਂ। ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ, ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ। ਅਸੀਂ ਸਾਰੇ ਇਕੱਠੇ ਹਾਂ, ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ, ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਸਾਰਿਆਂ ਨੂੰ।
ਸ਼ੈਤਾਨ ਤੇ ਸ਼ਹੀਦਾਂ ਨੂੰ ਉਹਨਾਂ ਨੇ ਕਿਹਾ ਭੜਕ ਦੀਆਂ ਰੂਹਾਂ।
ਤੁਹਾਨੂੰ ਪਤਾ ਇਹ ਗੱਲ ਦਾ ਕੀ ਕਹਿੰਦੇ ਉਹ ਮਹਾਰਾਜ ਨੂੰ? ਮਹਾਰਾਜ ਕੀ ਕਹਿੰਦੇ ਭਲਾ? ਉਹ ਸ਼ੈਤਾਨ ਕਹਿੰਦੇ ਆ, ਬਾਣੀ ਨੂੰ ਕਹਿੰਦੇ ਕੂੜ ਪ੍ਰਚਾਰ ਆ।
ਯਾਰ ਇਧਰ ਇਧਰ ਯਾਰ, ਆ ਗੱਲ ਨਾ ਕਰਨੀ ਗਾ, ਇਹ ਗੱਲ ਨਹੀਂ ਗੱਲ ਕਰਨੀ।
ਭਾਜੀ ਯਾਰ, ਅਕਾਲ ਪੁਰਖ ਤੁਹਾਡੇ ਸਾਹਮਣੇ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸੰਗਤਾਂ ਨੇ ਦੇਖਿਆ ਕਿ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਸਿੰਘ ਰਜੀਤ ਸਿੰਘ ਆ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਈਸਾਈ ਪਾਸਟਰਾਂ ਦੇ ਨਾਲ ਜਾ ਕੇ ਤੇ ਉਹਨਾਂ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਆ। ਸ਼ਮੂਲੀਅਤ ਕਰਕੇ ਤੇ ਉਹਨਾਂ ਦੇ ਅਸੀਂ ਗੁਣਗਾਨ ਕਰ ਰਹੇ ਆ। ਇਹ ਬੜੀ ਹਾਸੋਹੀਣੀ ਜਿਹੀ ਤੇ ਹੈਰਾਨਗੀ ਵਾਲੀ ਗੱਲ ਆ ਕਿ ਇੱਕ ਬੰਨੇ ਉਹ ਸਾਡੇ ਸਿੰਘਾਂ ਤੇ ਦੋ ਦੋ ਪਰਚੇ ਕਰਾ ਰਹੇ ਹੋਣ, ਗੁਰੂ ਸਾਹਿਬਾਨਾਂ ਦੇ ਬਾਰੇ ਇੰਨੇ ਅਪਸ਼ਬਦ ਬੋਲਦੇ ਹੋਣ, ਸਾਨੂੰ ਸਾਰਾ ਕੁਝ ਪਤਾ ਹੋਵੇ ਵੀ ਉਹ ਕਿਸ ਤਰੀਕੇ ਦੇ ਨਾਲ ਘੁਣ ਘੁਣ ਵਾਂਗੂ ਲੱਗੇ ਹੋਏ ਨੇ ਸਾਨੂੰ, ਉਹਦੇ ਬਾਵਜੂਦ ਜਾ ਕੇ ਅਸੀਂ ਉੱਥੇ ਸਟੇਜਾਂ ਸਾਂਝੀਆਂ ਕਰਦੇ ਹਾਂ, ਉਹਨਾਂ ਦੇ ਗੁਣਗਾਨ ਕਰਦੇ ਹਾਂ। ਤੇ ਮੈਂ ਨਾ ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਨਹੀਂ ਹੈਗੀ ਸਾਡੇ ਵਾਸਤੇ ਐਜ ਏ ਸਿੱਖ ਹੋਣ ਦੇ ਨਾਤੇ।
ਪਰ ਅੱਜ ਇਹ ਇੱਥੇ ਗਿਆਨੀ ਜੀ ਹੋਣਾ ਕੋਲ, ਸਾਰੇ ਸਿੰਘਾਂ ਕੋਲ, ਦਾਸਰਿਆਂ ਕੋਲ ਆਏ ਸੀ ਸਿੰਘ ਆਪਣਾ ਪੱਖ ਰੱਖਣ ਵਾਸਤੇ। ਮੈਂ ਪਹਿਲਾਂ ਬੇਨਤੀ ਕਰਦਾ ਵੀ ਅਸੀਂ ਕੋਈ ਮਾਫੀ ਨਹੀਂ ਦਿੱਤੀ ਇਹਨਾਂ ਨੂੰ, ਨਾ ਅਸੀਂ ਮਾਫੀ ਦੇਣ ਜੋਗੇ ਹਾਂ। ਮਾਫੀ ਦੇਣ ਵਾਸਤੇ ਸਾਡੀ ਜਿਹੜੀ ਮਰਿਆਦਾ ਵਾ, ਉਹ ਜੋ ਬਹਾਲ ਆ, ਉਹਦੇ ਅਨੁਸਾਰ ਮਾਫੀ ਦਿੱਤੀ ਜਾਊਗੀ। ਪੰਜਾਂ ਸਿੰਘਾਂ ਅਗਾੜੀ ਪੇਸ਼ ਹੋਣਗੇ, ਉੱਥੇ ਜੋ ਸਿੰਘ ਸਜ਼ਾ ਲਾਉਣਗੇ ਧਾਰਮਿਕ ਅਵਗਿਆ ਦੀ, ਉਹ ਹੋਊਗੀ। ਪਰ ਅਸੀਂ ਜਿਹੜੀ ਬੇਨਤੀ ਕਰਨ ਵਾਸਤੇ ਆਪ ਜੀ ਨਾਲ ਸੰਗਤ ਨਾਲ ਸਾਂਝੇ ਹੋਏ ਆ ਵੀ ਬੰਦੇ ਦੇ ਪੁੱਤ ਬਣੀਏ, ਖੋਤਿਆਂ ਵਾਲੇ ਕੰਮ ਨਾ ਕਰੀਏ। ਉਹ ਖੱਲ ਪਾਈ ਸੀ ਨਾ ਮਹਾਰਾਜ ਨੇ ਖੋਤੇ ਨੂੰ ਤੇ ਸ਼ੇਰ ਵਾਲੀ, ਤੇ ਉਹ ਬਾਅਦ ਚ ਹਿਣਕ ਪਿਆ ਸੀਗਾ। ਅਸੀਂ ਉਹ ਹਿਣਕੀਏ ਨਾ ਬਾਰ-ਬਾਰ, ਅਸੀਂ ਸ਼ੇਰ ਦੇ ਪੁੱਤ ਬਣ ਕੇ ਵਿਖਾਈਏ ਵੀ ਹੈਗੇ ਆ। ਕੀ ਹੋ ਜਾਊਗਾ ਸਾਨੂੰ ਜੇ ਅਸੀਂ ਭੁੱਖੇ ਹੀ ਮਰ ਜਾਂਗੇ? ਤੇ ਯਾਰ ਜਦੋਂ ਜੰਗਲਾਂ 'ਚ ਰਹਿੰਦੇ ਸੀ, ਛੋਲਿਆਂ ਦੇ ਦਾਣਿਆਂ ਨਾਲ ਗੁਜ਼ਾਰਾ ਕਰਦੇ ਸੀ, ਉਦੋਂ ਤਾਂ ਮਰੇ ਨਹੀਂ ਅਸੀਂ, ਬੰਦ ਬੰਦ ਕੱਢੇ ਉਹ ਤਾਂ ਮੁੱਕੇ ਨਹੀਂ। ਅੱਜ ਅਸੀਂ ਧਰਮ ਬਦਲ ਲੈਂਦੇ ਹਾਂ, ਇੱਕ ਮਿੰਟ ਦੇ ਵਿੱਚ ਢਿੱਡ ਪੀੜ ਹੋਣ ਲੱਗ ਪੈਂਦੀ ਹੈ ਸਾਡੀ, ਤੇ ਅਸੀਂ ਖੜ ਜਾਂਦੇ ਹਾਂ ਜਾ ਕੇ ਉਹਨਾਂ ਲੋਕਾਂ ਦੇ ਨਾਲ ਜਿਹੜਾ ਸਾਡਾ ਮਲੀਆ ਮੇਟ ਕਰਨਾ ਚਾਹੁੰਦੇ ਨੇ। ਸਾਡੇ ਗੁਰੂ ਸਾਹਿਬਾਨਾਂ ਬਾਰੇ ਉਹ ਅਪਸ਼ਬਦ ਬੋਲਦੇ ਨੇ, ਮੈਂ ਬੋਲ ਹੀ ਨਹੀਂ ਸਕਦਾ। ਰੋਹ ਵਿਚਾਰ ਬੇਨਤੀ ਆ ਵੀ ਇੱਕ ਇਹ ਵੀ ਸਿੰਘ ਚਲੋ ਅੱਜ ਆਇਆ, ਇਹਨੇ ਆਪਣਾ ਪੱਖ ਰੱਖਿਆ, ਅਸੀਂ ਇਹਨਾਂ ਨੂੰ ਜੋ ਮਰਿਆਦਾ ਦੱਸਤੀ ਆ, ਇਹ ਅੱਗੇ ਜਾ ਕੇ ਪੇਸ਼ ਹੋਣਗੇ, ਇਹ ਅਗਲੀ ਗੱਲ ਆ। ਇੱਕ ਉਹ ਬਾਕਰਪੁਰੀ ਵਾਲਾ ਕੀ ਉਹ ਪਖੰਡੀ ਜਿਹਾ ਨਸ਼ੇੜੀ, ਉਹ ਸਾਡੇ ਬਾਣੇ ਵਾਲੇ ਸਿੰਘ ਜਾ ਕੇ ਉੱਥੇ ਤੇ ਉਹਦੇ ਪੈਰਾਂ 'ਚ ਬੈਠੇ ਨੇ। ਉਹ ਪਖੰਡ ਕਰਦਾ ਸੌ ਤਰ੍ਹਾਂ ਦੇ, ਤਾਂ ਤੁਹਾਨੂੰ ਪਤਾ ਹੀ ਆ, ਜੇ ਕੋਈ ਸਿੱਖ ਜਾਂਦਾ ਉਹ ਸਿੱਖ ਬਣ ਜਾਂਦਾ, ਮੁਸਲਮਾਨ ਜਾਂਦਾ ਮੁਸਲਮਾਨ ਬਣ ਜਾਂਦਾ, ਹਿੰਦੂ ਜਾਂਦਾ ਹਿੰਦੂ ਬਣ ਜਾਂਦਾ, ਕਿਉਂਕਿ ਉਹਦੇ ਰੋਜੀ ਰੋਟੀ ਆ, ਉਹਨੇ ਪਖੰਡ ਕਰਕੇ ਖਾਣੀ ਆ। ਪਰ ਜਿਹੜੇ ਸਾਡੇ ਬਾਣੇ ਵਾਲੇ ਸਿੰਘ ਜਦੋਂ ਜਾ ਕੇ ਉੱਥੇ ਖੜਦੇ ਨੇ ਉਹਨਾਂ ਲੋਕਾਂ ਦੇ ਕੋਲ, ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਇਸ ਕਰਕੇ ਬੇਨਤੀ ਆ, ਸਿਆਣੇ ਬਣੀਏ, ਦਸਮ ਪਾਤਸ਼ਾਹ ਦੇ ਪੁੱਤ ਅਖਵਾਇਆਂ ਗੱਲ ਨਹੀਂ ਬਣਨੀ ਬਾਣਾ ਪਾ ਕੇ, ਉਹ ਮਰਿਆਦਾ ਵੀ ਫੋਲੋ ਕਰਨੀ ਪੈਣੀ ਹੈ। ਉਹ ਉਹ ਸਾਨੂੰ ਜਿਹੜਾ ਕਨਸੈਪਟ ਸਾਨੂੰ ਮਹਾਰਾਜ ਨੇ ਬਖਸ਼ਿਆ, ਉਹਦੇ ਤੇ ਚੱਲਣਾ ਵੀ ਪੈਣਾ। ਸੋ ਅੱਜ ਠੀਕ ਹੈ, ਇਹ ਸਿੰਘ ਆਪਣਾ ਪੱਖ ਰੱਖਣ ਆਇਆ ਸੀ, ਪੱਖ ਸੁਣ ਲਿਆ, ਜਿਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਉਹ ਵੀ ਸਾਨੂੰ ਪਤਾ ਲੱਗ ਗਈ ਵੀ ਕਿਵੇਂ ਇਹ ਗਿਆ, ਕੌਣ ਲੈ ਗਿਆ, ਉਹ ਜਿਹੜਾ ਲੈ ਗਿਆ ਉਹਦੇ ਬਾਰੇ ਵੀ ਜਲਦੀ ਤੁਹਾਡੇ ਸਾਹਮਣੇ ਸਾਰਾ ਕੁਝ ਲੈ ਆਵਾਂਗੇ, ਕਰ ਦਾਂਗੇ ਤੁਹਾਡੇ ਸਾਹਮਣੇ, ਸੰਗਤ ਸਾਹਮਣੇ ਉਸ ਬੰਦੇ ਨੂੰ ਵੀ। ਪਰ ਇਹ ਸਿੰਘ ਜਿਹੜੇ ਆਪਣੀ ਗਲਤੀ ਉਹ ਮੰਨਦਾ, ਪਰ ਫਿਰ ਅਸੀਂ ਬੇਨਤੀ ਕਰਦੇ ਵੀ ਅਸੀਂ ਮਾਫ ਨਹੀਂ ਕੀਤਾ, ਕਿਉਂਕਿ ਸੰਗਤ ਇਹ ਨਾ ਕਹੇ ਵੀ ਮਾਫ ਕਰਕੇ ਛੱਡਤਾ। ਮਾਫ ਜੋ ਮਰਿਆਦਾ ਵਾ ਪੰਥ ਦੀ, ਉਹਦੇ ਅਨੁਸਾਰ ਜਾ ਕੇ ਪੰਜਾਂ ਸਿੰਘਾਂ ਅਗਾੜੀ ਸਿੰਘ ਪੇਸ਼ ਹੋਊਗਾ, ਜੋ ਸਜ਼ਾ ਅਵਗਿਆ ਦੀ ਲੱਗਦੀ ਆ ਉਹ ਲਾਉਣਗੇ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪਹਿਰਾ ਉਹ ਚੱਲੂਗਾ। ਫਿਰ ਬੇਨਤੀ ਆ ਤੇ ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਮਹਾਰਾਜ ਨੂੰ ਛੱਡ ਕੇ ਇਹਨਾਂ ਪਖੰਡੀ ਪਾਸਟਰਾਂ ਦੇ ਜਾਂ ਪਖੰਡੀ ਡੇਰਿਆਂ ਦੇ, ਮਸਤਾਂ ਅਖੌਤੀਆਂ ਦੇ ਜਾ ਕੇ ਬੈਠਦੇ ਨੇ, ਉਹ ਬੰਦੇ ਦੇ ਪੁੱਤ ਬਣਨ। ਬੜੀਆਂ ਬੇਨਤੀਆਂ ਕਰ ਕਰ ਵੇਖ ਲਈਆਂ, ਇਸ ਤੋਂ ਬਾਅਦ ਕਿਸੇ ਨੂੰ ਬੇਨਤੀ ਨਹੀਂ ਕਰਨੀ, ਡਾਂਗ ਫਿਰੂਗੀ ਰੀਝ ਨਾਲ।
ਛਿੱਤਰ ਹੀ ਪੂਰਾ ਫਿਰਨਾ, ਜੁੱਤੀ ਪੂਰੀ ਫਿਰੂਗੀ।
ਜਿਹੜਾ ਵੀ ਹੋਇਆ, ਜਿੱਥੇ ਵੀ ਹੋਇਆ, ਭਾਵੇਂ ਉਹ ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਕੋਈ ਕਿਉਂ ਨਾ ਹੋਵੇ, ਜਿਹੜਾ ਵੀ ਅਵਗਿਆ ਕਰਦਾ, ਪਿਆਰ ਨਾਲ ਸਮਝਾਉਣ ਵਾਲੀ ਖੇਡ ਬੜੀ ਹੋ ਗਈ। ਹੁਣ ਬਾਣਾ ਬੜਾ ਬਦਨਾਮ ਕਰ ਲਿਆ ਤੁਸੀਂ ਲੋਕਾਂ ਨੇ, ਹੁਣ ਤਾਂ ਡਾਂਗ ਫਿਰਨੀ ਆ। ਸੋ ਸਿੰਘ ਤੁਸੀਂ ਆਪਣਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਸਿੱਖੀ ਹੈ ਜਿਹੜੀ ਖੰਡਿਓਂ ਤਿੱਖੀ ਹੈ। ਮੈਂ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਆ ਗਲਤੀ ਕਰ ਚੁੱਕਾ, ਕਿਸੇ ਵੀ ਸਿੱਖ ਨੂੰ ਮੇਰੇ ਸਮੇਤ ਇਜਾਜ਼ਤ ਨਹੀਂ ਹੈਗੀ ਕਿਸੇ ਵੀ ਮੇਰੇ ਕੋ ਪਹਿਲੀ ਵਾਰੀ ਤੇ ਆਖਰੀ ਵੀ ਜੋ ਆਖਰੀ ਵਾਰੀ ਜੋ ਹੋਇਆ, ਮੈਂ ਪੂਰੇ ਸਿੱਖ ਪੰਥ ਕੋ, ਪੰਥ ਮੇਰਾ ਸਭ ਕੁਛ ਆ, ਪੰਥ ਮੇਰਾ ਵਾਲੀ ਆ, ਪੰਥ ਹੀ ਮੇਰਾ ਅਕਾਲ ਪੁਰਖ ਆ, ਪੰਥ ਤੋਂ ਉੱਪਰ ਕੁਛ ਨਹੀਂ ਆ, ਅਕਾਲ ਪੁਰਖ ਦਾ ਸਾਜਿਆ ਪੰਥ ਆ।
ਸ੍ਰੀ ਅਕਾਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਪੰਜਾਂ ਪਿਆਰਿਆਂ
ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਪੰਜ ਪਿਆਰਿਆਂ ਕੋ ਆਪਣੀ ਗਲਤੀ ਮੰਨਾਂਗਾ ਤੇ ਪੰਜ ਪਿਆਰੇ ਸਾਹਿਬ ਜੋ ਵੀ ਮੈਨੂੰ ਸਜ਼ਾ ਲਾਉਣਗੇ ਤੇ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ। ਤੇ ਆਹ ਜਿਹੜੇ ਜਿੰਨੇ ਵੀ ਸਿੰਘ ਬੈਠੇ ਮੇਰੇ ਵੀਰ ਨੇ, ਤੇ ਮੈਂ ਇਹਨਾਂ ਕੋਲ ਵੀ ਹੱਥ ਜੋੜ ਕੇ ਮਾਫੀ ਮੰਗਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।